The Gyan TV channel subscribe ਕਰ ਲਿਓ ਸੰਗਤ ਜੀ। ਪਿਆਰਿਓ, 2027 ਤੱਕ ਇਹਨਾਂ ਗੱਲਾਂ ਦਾ ਜਿਹੜਾ ਹੈ ਧਿਆਨ ਜ਼ਰੂਰ ਰੱਖਣਾ ਹੈ। ਸਾਨੂੰ ਇਹਨਾਂ ਮੁਸੀਬਤਾਂ ਦਾ ਸਾਹਮਣਾ ਕਰਨਾ ਹੀ ਕਰਨਾ ਪੈਣਾ ਹੈ। ਆਪਾਂ ਬੇਨਤੀਆਂ ਇਸ ਵਿਸ਼ੇ ਤੇ ਸਾਂਝੀਆਂ ਕਰਾਂਗੇ। The Gyan TV channel ਦੇ ਨਾਲ ਜੁੜੀ ਸਾਰੀ ਸੰਗਤ ਦਾ ਧੰਨਵਾਦ। ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀਓ, 2027 ਦਾ ਜਿਹੜਾ ਸਮਾਂ ਹੈ ਉਹ ਔਖਾ ਹੀ ਔਖਾ ਹੈ। ਜਿਵੇਂ ਮਹਾਂਪੁਰਖਾਂ ਨੇ ਬਚਨ ਕੀਤੇ ਸੀ, 2025 ਤੋਂ ਬਾਅਦ ਭਾਈ ਸਮਾਂ ਜਿਹੜਾ ਹੈ ਬੜਾ ਭਿਆਨਕ ਆ ਰਿਹਾ ਹੈ। ਇਹ ਸਮਾਂ ਇੰਨਾ ਖਤਰਨਾਕ ਹੋਏਗਾ, ਇਹ ਸਮਾਂ ਜਿਹੜਾ ਹੈ ਇੰਨਾ ਭਿਆਨਕ ਹੋਏਗਾ। ਕਹਿੰਦੇ ਇਹ ਸਮੇਂ ਦੌਰਾਨ ਸਾਨੂੰ ਇਹ ਨਹੀਂ ਪਤਾ ਲੱਗਣਾ ਵੀ ਭਾਈ ਇਹ ਸਭ ਕੁਝ ਜਿਹੜਾ ਹੈ ਕੁਦਰਤ ਇੰਨਾ ਬਦਲ ਕਿਉਂ ਗਈ, ਇਹ ਕੁਦਰਤ ਦੀ ਕਰੋਪੀ ਜਿਹੜੀ ਹੈ ਇੰਨੀ ਕਿਉਂ ਚੱਲ ਰਹੀ ਹੈ, ਇਹ ਸਭ ਕੁਝ ਇੰਨਾ ਕਿਉਂ ਹੈ। ਕਹਿੰਦੇ ਸਾਨੂੰ ਇਸ ਚੀਜ਼ ਦਾ ਜਿਹੜਾ ਹੈ ਉਹ ਨਹੀਂ ਪਤਾ ਲੱਗੇਗਾ। ਅਸੀਂ ਖੁਦ ਜਿਹੜਾ ਹੈ ਉਹ ਕਨਫਿਊਜ਼ ਹੋ ਜਾਵਾਂਗੇ, ਖੁਦ ਜਿਹੜਾ ਹੈ ਅਸੀਂ ਸੋਚਣ ਤੇ ਮਜਬੂਰ ਹੋ ਜਾਵਾਂਗੇ। ਜਿਵੇਂ ਮਹਾਂਪੁਰਖਾਂ ਨੇ ਕਿਹਾ ਸੀ ਕਿ 2025 ਦੇ ਵਿੱਚ ਭਾਈ ਮੀਂਹ ਪੈਣਗੇ ਸਭ ਤੋਂ ਵੱਧ, ਸਭ ਤੋਂ ਵੱਧ ਜਿਹੜਾ ਹੈ ਨੁਕਸਾਨ ਹੋਏਗਾ, ਉਹ ਸਾਡੇ ਸਾਹਮਣੇ ਹੈ ਜੀ, ਅੱਜ ਹੋ ਰਿਹਾ ਹੈ, ਸਾਡੇ ਸਾਹਮਣੇ ਹੀ ਹੈ ਜੋ ਕੁਝ ਅੱਜ ਵਰਤ ਰਿਹਾ ਹੈ, ਜੋ ਕੁਝ ਅੱਜ ਚੱਲ ਰਿਹਾ ਹੈ, ਸਾਡੇ ਸਾਹਮਣੇ ਹੀ ਹੈ, ਅਸੀਂ ਸਾਫ਼ ਤੌਰ ਤੇ ਉਸ ਨੂੰ ਵੇਖ ਰਹੇ ਹਾਂ। ਤੇ ਦੂਜੀ ਗੱਲ ਸਾਧ ਸੰਗਤ, 27 ਤੱਕ ਜਿਹੜਾ ਸਮਾਂ ਹੈ ਉਹ ਬੜਾ ਜ਼ਿਆਦਾ ਮੁਸ਼ਕਲਾਂ ਦੇ ਵਿੱਚ ਘਿਰਿਆ ਹੋਏਗਾ, ਬੜੀਆਂ ਵੱਡੀਆਂ ਮੁਸ਼ਕਲਾਂ ਦਾ ਸਾਹਮਣਾ ਜਿਹੜਾ ਸਾਨੂੰ ਕਰਨਾ ਪਏਗਾ। ਹੁਣ ਅਸੀਂ ਕਰਨਾ ਕੀ ਹੈ? ਹੁਣ ਅਸੀਂ ਉਹਨਾਂ ਮੁਸ਼ਕਲਾਂ ਨੂੰ ਆਉਣ ਤੋਂ ਰੋਕ ਤੇ ਨਹੀਂ ਸਕਦੇ, ਉਸ ਸਮੇਂ ਨੂੰ ਅਸੀਂ ਰੋਕ ਤੇ ਨਹੀਂ ਸਕਦੇ। ਤੇ ਸਾਧ ਸੰਗਤ, ਅਸੀਂ ਤਿਆਰੀ ਜ਼ਰੂਰ ਕਰ ਸਕਦੇ ਹਾਂ। ਹੁਣ ਤਿਆਰੀ ਪਤਾ ਅਸੀਂ ਕਿਵੇਂ ਕਰ ਸਕਦੇ ਹਾਂ? ਅਸੀਂ ਤਿਆਰੀ ਜਿਹੜੀ ਹੈ ਉਹ ਇਸ ਤਰ੍ਹਾਂ ਕਰ ਸਕਦੇ ਹਾਂ, ਉਹ ਤਿਆਰੀ ਜਿਹੜੀ ਹੈ ਸਾਡੀ ਇਸ ਤਰ੍ਹਾਂ ਹੋਵੇ ਤੇ ਅਸੀਂ ਸ਼ਬਦ ਗੁਰੂ ਦੇ ਨਾਲ ਜੁੜੀਏ, ਸਤਿਗੁਰੂ ਮਹਾਰਾਜ ਜੀ ਦੇ ਨਾਲ ਜੁੜੀਏ, ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬਾਣੀ ਦਾ ਜਾਪ ਕਰੀਏ। ਜਦੋਂ ਹਰ ਘਰ ਚੋਂ, ਹਰ ਮੁਖ ਚੋਂ ਗੁਰਬਾਣੀ ਦਾ ਆਵਾਜ਼ਾ ਆਏਗਾ, ਸਤਿਗੁਰੂ ਮਹਾਰਾਜ ਜੀ ਦੀ ਪਾਵਨ ਬਾਣੀ ਦਾ ਆਵਾਜ਼ਾ ਆਏਗਾ ਤੇ ਸਾਡੇ ਤੇ ਸਤਿਗੁਰੂ ਨੂੰ ਜੇ ਤਰਸ ਆ ਗਿਆ, ਸਾਡੇ ਤੇ ਜੇ ਪਾਤਸ਼ਾਹ ਨੂੰ ਤਰਸ ਆ ਗਿਆ ਤੇ ਪਿਆਰਿਓ, ਉਹ ਜਿਹੜਾ ਸਮਾਂ ਹੈ, ਇਹ ਸਮਾਂ ਜਿਹੜਾ ਹੈ ਇਹ ਬਿਲਕੁਲ ਟਲ ਜਾਏਗਾ। ਇਹ ਸਮਾਂ ਜਿਹੜਾ ਹੈ ਉਹ ਸਾਡੇ ਤੋਂ ਦੂਰ ਹੋ ਜਾਏਗਾ। ਇਹ ਸਮੇਂ ਨੇ ਆਪਣੇ ਆਪ ਟਲ ਜਾਣਾ। ਸਤਿਗੁਰੂ ਮਹਾਰਾਜ ਕਿਰਪਾ ਕਰ ਦੇਣਗੇ, ਪਾਤਸ਼ਾਹ ਜੀ ਕਿਰਪਾ ਕਰ ਦੇਣਗੇ। ਪਿਆਰਿਓ ਜੀ, ਇਹ ਸਮੇਂ ਨੂੰ ਸਤਿਗੁਰੂ ਜੀ ਆਪ ਹੀ ਟਾਲ ਦੇਣਗੇ। ਤੇ ਜਦੋਂ ਇਹ ਸਮਾਂ ਟਲ ਗਿਆ ਨਾ, ਤੇ ਪਿਆਰਿਓ, ਫਿਰ ਵੀ ਉਹ ਸਤਿਗੁਰੂ ਦਾ ਆਪਾਂ ਸ਼ੁਕਰਾਨਾ ਕਰਨਾ ਹੈ, ਉਸ ਪਾਤਸ਼ਾਹ ਦਾ ਆਪਾਂ ਸ਼ੁਕਰਾਨਾ ਕਰਨਾ ਹੈ, ਧੰਨ ਗੁਰੂ ਗ੍ਰੰਥ ਸਾਹਿਬ ਜੀ ਦਾ ਆਪਾਂ ਸ਼ੁਕਰਾਨਾ ਕਰਨਾ ਹੈ। ਤੇ ਸਤਿਗੁਰੂ ਜੀ ਸਾਡੇ ਤੇ ਕਿਰਪਾ ਕਰ ਦੇਣਗੇ, ਉਹ ਪਾਤਸ਼ਾਹ ਜੀ ਸਾਡੇ ਤੇ ਮਿਹਰਾਮਤ ਕਰ ਦੇਣਗੇ।
ਮੈਂ ਕਈ ਵਾਰ ਜਿਹੜੀਆਂ ਬੇਨਤੀਆਂ ਨੇ, ਉਹ ਬੇਨਤੀਆਂ ਸਾਂਝੀਆਂ ਕੀਤੀਆਂ ਨੇ, ਕਿਉਂਕਿ ਸਤਿਗੁਰੂ ਮਹਾਰਾਜ ਜੀ ਦੀ ਜਿਹੜੀ ਕਿਰਪਾ ਹੈ, ਉਹ ਪਾਤਸ਼ਾਹ ਜੀ ਦੀ ਜਿਹੜੀ ਕਿਰਪਾ ਹੈ, ਉਹ ਵਰਤਦੀ ਹੈ। ਕਿਉਂਕਿ ਜੇ ਅੱਜ ਆਪਾਂ ਵੇਖੀਏ, ਜਿਨ੍ਹਾਂ ਦੇ ਘਰ ਤੱਕ ਢਹਿ ਗਏ, ਲੱਖਾਂ ਦੀ ਖੇਤੀ ਜਿਹੜੀ ਹੈ ਖਰਾਬ ਹੋ ਗਈ, ਬਰਬਾਦ ਹੋ ਗਈ, ਸ਼ਾਇਦ 2 ਸੀਜ਼ਨ ਜਿਹੜੇ ਸੀ ਉਹਨਾਂ ਦੇ ਖਰਾਬ ਹੋ ਗਏ, ਤੇ ਉਹਨਾਂ ਦੇ ਮੁੱਖ ਤੇ ਹਲੇ ਵੀ ਸਮਾਈਲ ਹੈ ਤੇ ਉਹ ਕਹਿੰਦੇ ਨੇ ਕੋਈ ਗੱਲ ਨਹੀਂ ਜੀ, ਚੜ੍ਹਦੀ ਕਲਾ। ਆਏ ਗਏ ਨੂੰ ਚਾਹ ਪਾਣੀ ਪੁੱਛ ਰਹੇ ਨੇ, ਆਏ ਗਏ ਦਾ ਸਵਾਗਤ ਕਰ, ਭਾਵੇਂ ਕੁਝ ਵੀ ਨਹੀਂ ਹੋਏਗਾ ਖਾਣ ਪੀਣ ਲਈ ਜਾਂ ਕੁਝ ਕਹਿ ਲਓ ਵੀ, ਇਹਨੂੰ ਕਹਿੰਦੇ ਚੜ੍ਹਦੀ ਕਲਾ। ਜੋ ਵੀ ਕੁਝ ਹੈ, ਚਾਹੇ ਫੋਕਾ ਪਾਣੀ ਹੈ, ਉਹ ਪਾਣੀ ਪਿਆ ਕੇ ਸੇਵਾ ਕਰ ਰਹੇ ਨੇ। ਇਹ ਆਖ ਰਹੇ ਨੇ ਵੀ ਭਾਈ ਤੁਸੀਂ ਘਬਰਾਓ ਨਾ, ਚਲੋ ਜੋ ਹੋਣਾ ਸੀ ਉਹ ਤੇ ਹੋ ਗਿਆ, ਜੋ ਹੋਣ ਵਾਲਾ ਸੀ ਉਹ ਤੇ ਹੁਣ ਹੋ ਹੀ ਗਿਆ। ਕਹਿੰਦੇ ਕੋਈ ਗੱਲ ਨਹੀਂ, ਉਹ ਮਾਲਕ ਦਾ ਦਿੱਤਾ ਹੋਇਆ ਹੀ ਸਾਰਾ ਕੁਝ ਹੈ। ਕਹਿੰਦੇ ਸਾਰਾ ਕੁਝ ਆਪਣੇ ਆਪ ਹੀ ਹੋ ਜਾਏਗਾ। ਉਹ ਪਰਮਾਤਮਾ ਕਹਿੰਦੇ ਜੇ ਖੋਹਣ ਜਾਣਦਾ ਤੇ ਦਿੱਤਾ ਵੀ ਉਹਨੇ ਸੀ ਪਹਿਲਾਂ, ਅੱਗੇ ਵੀ ਉਹ ਦੇਣ ਜਾਣਦਾ ਹੈ। ਇਹਨੂੰ ਕਹਿੰਦੇ ਆ ਚੜ੍ਹਦੀ ਕਲਾ। ਕਹਿੰਦੇ ਐਸੀ ਸਮਰੱਥਾ, ਐਸਾ ਮਨ ਦਾ ਸੰਤੋਖ, ਐਸੇ ਮਨ ਦੇ ਠੰਮੇ ਮੇਰੇ ਸਤਿਗੁਰੂ ਜੀ ਸਾਨੂੰ ਬਖਸ਼ਿਸ਼ ਕਰ ਦੇਣਗੇ। ਇਹ ਗੁਰੂ ਦੀ ਕਿਰਪਾ ਹੈ, ਇਹ ਗੁਰੂ ਸਾਨੂੰ ਚੜ੍ਹਦੀ ਕਲਾ ਦਿੰਦਾ ਹੈ। ਤੇ ਪਿਆਰਿਓ, ਐਸਾ ਹੌਸਲਾ ਮੈਨੂੰ ਪਾਤਸ਼ਾਹ ਦੇਣਗੇ ਜਦੋਂ ਅਸੀਂ ਸ਼ਬਦ ਦੇ ਲੜ ਲੱਗਾਂਗੇ, ਸ਼ਬਦ ਦੇ ਨਾਲ ਅਸੀਂ ਤੁਰਾਂਗੇ, ਆਪਣੇ ਆਪ ਨੂੰ ਪ੍ਰਪੇਅਰ ਕਰਾਂਗੇ।